ਖੇਤੀਬਾੜੀ ਵਿਭਾਗ ਦੇ ਵੱਲੋਂ ਭਰੇ ਗਏ ਕੀਟਨਾਸ਼ਕਾਂ ਦੇ ਤੇਰਾਂ ਸੈਂਪਲ ਫੇਲ ਹੋਣ ਤੋਂ ਬਾਅਦ ਕਿਸਾਨਾਂ ਦਾ ਕੰਪਨੀਆਂ ਤੋਂ ਭਰੋਸਾ ਉੱਠਦਾ ਨਜ਼ਰ ਆ ਰਿਹਾ ਹੈ। ਵਿਭਾਗ ਨੇ ਬਠਿੰਡਾ, ਫਾਜ਼ਿਲਕਾ ਤੇ ਮੁਕਤਸਰ ਜ਼ਿਲ੍ਹੇ ਦੇ ਵਿੱਚ ਕੀਟਨਾਸ਼ਕ ਦਵਾਈਆਂ ਦੇ ਸੈਂਪਲ ਭਰੇ ਨੇ। ਬਠਿੰਡਾ ਦੇ ਵਿੱਚ ਕੁੱਲ ਦੋ ਸੌ ਅਠਾਈ ਸੈਂਪਲ ਭਰੇ ਗਏ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਸੌ ਤੇਰਾਂ ਦੇ ਨਤੀਜਿਆਂ ਦੇ ਮੁਤਾਬਿਕ ਚਾਰ ਸੈਂਪਲ ਫੇਲ ਦੱਸੇ ਜਾ ਰਹੇ ਨੇ। ਇਸੇ ਤਰ੍ਹਾਂ ਬਠਿੰਡਾ ਦੇ ਵਿੱਚ ਬਣੀ ਕੀਟਨਾਸ਼ਕ ਪ੍ਰਯੋਗਸ਼ਾਲਾ ਦੇ ਵਿੱਚ ਪਹੁੰਚੇ ਪੰਜਾਹ ਸੈਂਪਲਾਂ ਦੇ ਵਿੱਚੋਂ ਪੰਤਾਲੀ ਤੇ ਨਜ਼ਰ ਮਾਰੀਏ ਤਾਂ ਉਹਨਾਂ ਦੇ ਵਿੱਚੋਂ ਗਿਆਰਾਂ ਸੈਂਪਲ ਫੇਲ ਹੋ ਚੁੱਕੇ ਨੇ, ਜੋ ਕਿ ਹੈਰਾਨ ਕਰਨ ਵਾਲੀ ਗੱਲ ਹੈ।
ਆਪਣੇ ਟੋਟਲ ਪੰਜਾਹ ਸੈਂਪਲ ਆਏ ਸੀ ਇੱਥੇ ਪ੍ਰਾਇਓਰਟੀ ਬੇਸ ਤੇ, ਜਿਹਦੇ ਵਿੱਚੋਂ ਫਾਜ਼ਿਲਕਾ, ਮੁਕਤਸਰ ਤੇ ਸ਼੍ਰੀ ਮੁਕਤਸਰ ਸਾਹਿਬ ਤੇ ਆਪਣਾ ਬਠਿੰਡਾ, ਠੀਕ ਹੈ ਜੀ। ਇਹ ਵਿੱਚੋਂ ਗਿਆਰਾਂ ਸੈਂਪਲ ਫੇਲ ਹੋ ਗਏ। ਬਾਕੀ ਸਾਰੇ ਆਪਣੇ ਪੰਜ ਸੈਂਪਲ ਟੈਸਟ ਕਰ ਰਹੇ ਨੇ ਤੇ ਜੋ ਫਸਦੇ।
ਉਹ ਸਰ, ਕਿਸ ਤਰ੍ਹਾਂ ਦੀ ਕੰਪਨੀਆਂ ਸੀ? ਕੋਈ ਬ੍ਰਾਂਡਡ ਕੰਪਨੀਆਂ ਸੀ ਜਾਂ ਜਿਹੜੀ ਫੇਲ ਹੋਈ ਉਹਨਾਂ ਦੀ?
ਨਹੀਂ, ਐ ਨਹੀਂ, ਮੈਨੂੰ ਕੰਪਨੀ ਸਾਡੇ ਕੋਲ ਆਉਂਦੀਆਂ ਨਹੀਂ।
ਅੱਛਾ।
ਹਾਂ, ਸਾਡੇ ਕੋਲ ਕੰਪਨੀਆਂ ਨਹੀਂ ਆਉਂਦੀਆਂ, ਸਾਡੇ ਕੋਲ ਫਾਰਮ ਨੰਬਰ ਆ ਜਾਂਦੇ ਆ, ਕੰਪਨੀ ਦਾ ਨਾਂ ਨਹੀਂ ਆਉਂਦੇ।
ਸਰ, ਟੈਸਟ ਹੋਏ ਕਿੰਨੇ ਸੀ ਤੇ ਵਿੱਚੋਂ ਫੇਲ ਤੁਸੀਂ ਕਿੰਨੇ ਦੱਸੇ?
ਪੰਜਾਹ ਸੈਂਪਲ ਟੋਟਲ ਆਏ ਸੀ ਆਪਣੇ ਕੋਲੇ, ਵਿੱਚੋਂ ਪੰਤਾਲੀ ਸੈਂਪਲ ਪਾਸ ਆਪਣੇ ਅਸੀਂ ਟੈਸਟ ਕਰਤੇ ਤੇ ਵਿੱਚੋਂ ਪੰਜ ਇਹ ਗਿਆਰਾਂ ਸੈਂਪਲ ਫੇਲ ਹੋ ਗਏ।
ਕਿਹੜੇ ਕਿਹੜੇ ਜ਼ਿਲ੍ਹਿਆਂ ਚੋਂ ਆਏ ਤੁਹਾਡੇ ਕੋਲ ਜੀ?
ਮੁਕਤਸਰ ਦੇ ਵਿੱਚੋਂ, ਫਾਜ਼ਿਲਕਾ ਚੋਂ ਤੇ ਬਠਿੰਡੇ ਚੋਂ।
Punjab ਸਰਕਾਰ ਵੱਲੋਂ ਕਿਸਾਨਾਂ ਨੂੰ ਮਿਆਰੀ ਕੀਟਨਾਸ਼ਕ ਦਵਾਈਆਂ ਮੁਹੱਈਆ ਕਰਵਾਉਣ ਦੇ ਲਈ ਜਿਸ ਤਰ੍ਹਾਂ ਸਟੇਟ ਪੱਧਰੀ ਕਮੇਟੀਆਂ ਬਣਾ ਕੇ ਜੇਡੀਏ ਸਾਹਿਬਾਨ ਦੀ ਅਗਵਾਈ ਦੇ ਵਿੱਚ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਆਪਣੀ ਨਿਗਰਾਨੀ ਦੇ ਵਿੱਚ ਉਹ ਸੈਂਪਲ ਭਰਵਾਏ ਜਾ ਰਹੇ ਹੈ। ਉਸੇ ਤਰ੍ਹਾਂ ਜ਼ਿਲ੍ਹਾ ਪੱਧਰ ਤੇ ਜਿਵੇਂ ਸਾਡੇ ਬਠਿੰਡੇ ਅ, ਸਾਡੇ ਜ਼ਿਲ੍ਹੇ ਦੇ ਮੁੱਖ ਖੇਤੀਬਾੜੀ ਅਫਸਰ ਸਰਦਾਰ ਗੁਰਦਿੱਤਾ Singh ਸਿੱਧੂ ਜੀ ਨੇ ਬਲਾਕ ਪੱਧਰੀ ਕਮੇਟੀਆਂ ਬਣਾਈਆਂ ਨੇ, ਇਸੇ ਤਰ੍ਹਾਂ ਸਾਡੇ ਜ਼ਿਲ੍ਹਾ ਪੱਧਰ ਤੇ ਤਿੰਨ ਕਮੇਟੀਆਂ ਜ਼ਿਲ੍ਹਾ ਪੱਧਰੀ ਵੀ ਬਣਾਈਆਂ ਨੇ, ਜਿਹੜੀਆਂ ਬਲਾਕ ਪੱਧਰ ਤੇ ਵੀ ਸੈਂਪਲ ਡਰਾ ਕੀਤੇ ਜਾ ਰਹੇ ਨੇ। ਇਸੇ ਤਰ੍ਹਾਂ ਜ਼ਿਲ੍ਹੇ ਦੀਆਂ ਜਿਹੜੀਆਂ ਜ਼ਿਲ੍ਹਾ ਪੱਧਰੀ ਤਿੰਨ ਟੀਮਾਂ ਨੇ, ਉਹਨਾਂ ਵੱਲੋਂ ਵੀ ਅਲੱਗ-ਅਲੱਗ ਬਲਾਕਾਂ ਦੇ ਵਿੱਚ ਜਾ ਕੇ ਰੈਂਡਮਲੀ ਜਿਹੜੇ ਹੈਗੇ ਨੇ ਸੈਂਪਲ ਡਰਾ ਕੀਤੇ ਜਾ ਰਹੇ ਹੈ। ਇਸੇ ਤਰ੍ਹਾਂ ਸਟੇਟ ਪੱਧਰ ਤੋਂ ਵੀ ਅ, ਮਤਲਬ ਕਿ ਜਿਹੜੀ ਜੇਡੀਏ ਸਾਹਿਬਾਨ ਦੀ ਅਗਵਾਈ ਦੇ ਵਿੱਚ ਸਮੇਂ-ਸਮੇਂ ਤੇ ਟੀਮਾਂ ਆ ਕੇ ਆਪਣੀ ਦੇਖ ਰੇਖ ਦੇ ਵਿੱਚ ਜਿਹੜੇ ਹੈਗੇ ਅਲੱਗ-ਅਲੱਗ ਅ, ਕੰਪਨੀਆਂ ਦੇ ਗੋਦਾਮਾਂ ਚੋਂ, ਅਲੱਗ-ਅਲੱਗ ਅ, ਮੰਡੀਆਂ ਦੇ ਵਿੱਚੋਂ, ਡੀਲਰਾਂ ਤੋਂ ਆਪਣੀ ਦੇਖ ਰੇਖ ਦੇ ਵਿੱਚ ਜਿਹੜੇ ਸੈਂਪਲ।
ਸੈਂਪਲ ਭਰੇ ਗਏ?
ਸਾਡਾ ਜਿਹੜਾ ਹੈਗਾ ਬਠਿੰਡੇ ਜ਼ਿਲ੍ਹੇ ਦਾ ਇਸ ਸਾਲ ਦਾ ਫਾਈਨੈਂਸ਼ੀਅਲ ਈਅਰ ਦਾ ਇਸ ਦਾ ਚਾਰ ਸੌ ਵੀਹ ਦਾ ਟੀਚਾ ਹੈ ਪੈਸਟੀਸਾਈਡ ਦੇ ਸੈਂਪਲ ਡਰਾ ਕਰਨ ਦਾ, ਜਿਹੜਾ ਕਿ ਇਕੱਤੀ ਜੁਲਾਈ ਦੋ ਹਜ਼ਾਰ ਸਤਾਰਾਂ ਤੱਕ ਡੇਢ ਸੌ ਸੈਂਪਲ ਡਰਾ ਕਰਨ ਦਾ ਸਾਡਾ ਟੀਚਾ ਬਣਦਾ ਸੀ ਤੇ ਹੁਣ ਤੱਕ ਅਸੀਂ ਜ਼ਿਲ੍ਹੇ ਦੇ ਵਿੱਚੋਂ ਦੋ ਸੌ ਅਠਾਰਾਂ ਜਿਹੜੇ ਸੈਂਪਲ ਨੇ ਕੀਟਨਾਸ਼ਕ ਦਵਾਈਆਂ ਦੇ ਜਾਂ ਨਦੀਨਨਾਸ਼ਕ ਦੇ ਜਾਂ ਵੀਡੀਸਾਈਡ ਦੇ, ਅਸੀਂ ਹੁਣ ਤੱਕ ਦੋ ਸੌ ਅਠਾਰਾਂ ਜਿਹੜੇ ਡਰਾ ਕਰ ਚੁੱਕੇ ਆ। ਅਲੱਗ-ਅਲੱਗ ਅ, ਲੈਬਾਂ ਨੂੰ ਉਹ ਭੇਜੇ ਜਾ ਚੁੱਕੇ ਆ ਤੇ ਜਿਨ੍ਹਾਂ ਦੇ ਵਿੱਚੋਂ ਮਤਲਬ ਕਿ ਅ, ਲਗਭਗ ਅ, ਉਹਦੇ ਵਿੱਚੋਂ ਅ, ਅੱਜ ਤੱਕ ਜਿਹੜੇ ਹੈਗੇ ਚਾਰ ਸੈਂਪਲ ਫੇਲ ਹੋਏ ਨੇ।
ਕਾਰਵਾਈ ਕੀ ਕਰੇਗਾ?
ਇਹਨਾਂ ਦੇ ਵਿੱਚੋਂ ਇੱਕ ਹੈ- ਹੈਗਾ ਲਾਈਫ ਕਰਾਫਟ ਸਾਇੰਸ ਦਾ ਹੈ, ਇੱਕ ਠਾਕਰ ਕੈਮੀਕਲਸ ਦਾ ਹੈ ਔਰ ਇੱਕ ਹੈਗਾ ਇਹਦਾ ਆਪਣਾ ਹੈਦਰਾਬਾਦ ਕੈਮੀਕਲਸ ਲਿਮਟਿਡ ਦਾ ਹੈ।
ਇਹਨਾਂ ਦੇ ਖਿਲਾਫ ਕਾਰਵਾਈ ਕੀ ਬਣੂਗੀ? ਡਿਪਾਰਟਮੈਂਟ ਕੀ ਕਾਰਵਾਈ ਕਰੇਗਾ ਇਹਨਾਂ ਦੇ ਖਿਲਾਫ?
ਇਹਨਾਂ ਦੇ ਖਿਲਾਫ ਜੋ ਐਕਟ ਅਨੁਸਾਰ ਕਾਰਵਾਈ, ਇਨਸੈਕਟੀਸਾਈਡ ਐਕਟ ਉੱਨੀ ਸੌ ਅਠਾਹਠ ਦੇ ਅ, ਅਧੀਨ ਜੋ ਕਾਰਵਾਈ ਕਰਨੀ ਬਣਦੀ ਹੈ, ਉਹ ਇਹਨਾਂ ਖਿਲਾਫ ਕੀਤੀ ਜਾ ਰਹੀ ਹੈ।
ਬਠਿੰਡਾ ਤੋਂ ਜੁਗਨੂ ਸ਼ਰਮਾ ਦੀ ਰਿਪੋਰਟ, Jagat Sewak Web T V.
Audio Jungle.